ਮਹਿਰਜ ਕਰਨ ਜਿੱਥੇ ਬੈਠ ਕੇ ਗੁਰਦੇਸ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗਾ ਇਤਨੀ ਚਾਰਜ ਹੋ ਜਾਏਗੀ ਕਿ ਤੇ ਦੁਸ਼ਟ ਤੋਂ ਦੁਸ਼ਟ ਬੰਦਾ ਵੀ ਉੱਥੇ ਬੈਠੇ ਹੋਦੇ ਮੂਮਾ ਵੀ ਵਾਈਬਰੋ ਨਿਕਲ ਜਾਏਗਾ ਉਸ ਜਗਾ ਦਾਸਰ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ 20 ਮਿੰਟ ਤੇ ਕੱਢੇ ਤੇ ਜੇ 20 ਮਿੰਟ ਵੀ ਨਹੀਂ ਕੱਢ ਸਕਦਾ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅਜੇ ਨਿਰੰਕਾਰ ਦੀ ਕੋਈ ਐਮੇਤ ਨਹੀਂ ਇਸ ਦੀ ਦੁਨੀਆ 'ਚ ਕਮ ਸੇ ਕਮ 20 ਮਿੰਟ ਤੇ ਘੱਟ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰੋਗੇ ਉਹ ਜਗ੍ਹਾ ਚਾਰਜ ਹੋ ਜਾਏਗੀ ਇਹ ਵੀ ਮੈਂ ਕਰਦੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਇਹਨੂੰ ਲਿਆ ਵਰਤਮਾਨ ਦੇ ਵਿੱਚ ਤੇ ਵਰਤਮਾਨ ਕੀ ਹੈ ਇੱਕਦਮ ਇੱਕਦਮ ਤੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ ਬਸ ਇੱਕਦਮ ਦੇ ਚ ਲਿਆਓ ਇਸ ਮਨ ਨੂੰ ਭਗਵਾਨ ਹਾਜ਼ਰ ਨਾਜ਼ਰ ਹੈ ਨਾ ਕਿਸੇ ਮੰਦਰ ਚ ਮਿਲੇਗਾ ਨਾ ਕਿਸੇ ਗੁਰਦੁਆਰੇ ਚ ਨਾ ਕਿਸੇ ਮਸਜਿਦ ਚ ਨਾ ਕਿਸੇ ਚਰਚ ਦੇ ਚ ਨਾ ਕਿਸੇ ਤੀਰਤ ਦੇ ਚ ਨਾ ਕਿਸੇ ਹੋਰ ਪਹਾੜ ਦੇ ਚ ਗੁਫਾ ਦੇ ਚ ਜਦ ਵੀ ਲੱਭੇਗਾ ਇਹ ਨਾ ਉਹਨੇ ਦਾ ਨਾਮ ਨਾ ਉਹਨੇ ਦਾ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੇ ਇਸ ਕਾ ਬਿਸਰਾ ਗੁਰਦੁਆਰੇ ਗਿਆ ਹੋਇਆ ਉਸ ਦਾ ਸਫਲ ਜਿਸ ਨੂੰ ਸਮਝ ਆ ਗਈ ਗੁਰੂ ਨੂੰ ਅੰਦਰੋਂ ਪ੍ਰਗਟ ਕਰਨਾ ਮੰਦਰ ਗਿਆ ਹੋਇਆ ਉਸ ਦਾ ਸਫਲ ਜਿਹਨੂੰ ਪਤਾ ਚੱਲ ਜਾਏ ਹਰੀ ਮੰਦਰੋਂ ਪ੍ਰਗਟ ਕਰਨਾ ਹੈ ਔਰ ਜੀਵਨ ਨੂੰ ਹਰੀ ਮੰਦਰ ਬਣਾਣਾ ਹੈ। ਬਾਰੋਂ ਹਿੰਦੂ ਵੀਰਾਂ ਨੇ ਇੱਕ ਪ੍ਰਤੀਕ ਬਣਾਇਆ ਹੈ। ਜਿੱਥੇ-ਜਿੱਥੇ ਹਿੰਦੂ ਟੈਂਪਲ ਹੁੰਦੇ ਨੇ। ਦਰਵਾਜ਼ੇ ਤੇ ਇੱਕ ਘੜਿਆਲ ਲਟਕਾ ਦਿੰਦੇ ਨੇ ਅੰਦਰ ਮੂਰਤੀ ਹੁੰਦੀ ਹੈ। ਮੂਰਤੀ ਅੰਦਰ ਹੁੰਦੀ ਹੈ ਤੇ ਘੜਿਆਲ ਵਜਾ ਕੇ ਅੰਦਰ ਜਾਣਾ। ਇੱਕ ਪ੍ਰਤੀਕ ਹੈ ਕਿ ਗੁੰਜਾਰ ਕਰਕੇ ਆਵਾਜ਼ ਕਰਕੇ ਧੁਨ ਅਲਾਪ ਗਈ। ਅੰਦਰ ਪ੍ਰਵੇਸ਼ ਕਰ ਸਕੋਗੇ। ਧਿਆਨ ਨੂੰ ਲੈ ਜਾਣ ਵਾਸਤੇ ਧੁਨ ਚਾਹੀਦੀ ਹੈ। ਧੁੰਨ ਦੇ ਆਸਰੇ ਤੇ ਧਿਆਨ ਅੰਦਰ ਜਾਵੇ ਘੜਿਆਲ ਲਟਕਾ ਰੱਖੇ ਉਹਨੋ ਵਜਾਉਂਦੇ ਨੇ ਫਿਰ ਅੰਦਰ ਜਾਂਦੇ ਨੇ ਮੂਰਤੀ ਦੇ ਦਰਸ਼ਨ ਕਰਦੇ ਨੇ ਮੂਰਤੀ ਦੇ ਅੰਦਰ ਹੈ ਘੜਿਆਲ ਬਾਹਰ ਗੁਰੂ ਨਾਨਕ ਨੇ ਨੁਕਤਾ ਨਿਗਾਹ ਇਹ ਰਖਿਆ ਅਗਰ ਜੀਵਨ ਮੰਦਰ ਹੈ ਤੇ ਮੂੰਹ ਦੀ ਜ਼ਬਾਨ ਪਰਮਾਤਮਾ ਨੇ ਆਪੇ ਹੀ ਘੜਿਆਲ ਲਟਕਾ ਕੇ ਰੱਖੀ ਹੋਰ ਕਿਹੜਾ ਘੜਿਆਲ ਲਟਕਾਣਾ ਆਹੀ ਘੜਿਆਲ ਹੈ ਇਸਨੂੰ ਵਜਾਓ ਤੇ ਇਸ ਤੇ ਸਵਾਰ ਕਰਕੇ ਧਿਆਨ ਨੂੰ ਅੰਦਰ ਲੈ ਜਾਓ ਘੜਿਆਲ ਨੂੰ ਵਜਾ ਕੇ ਅੰਦਰ ਜਾਓ ਇਹੀ ਮੰਦਰ ਹੈ ਹਰੀ ਮੰਦਰ ਇਹੋ ਸਰੀਰ ਹੈ ਇਸ ਵਿੱਚ ਸੱਚੇ ਕਾ ਵਾਸਾ ਭਗਤ ਪੀਪਾਜੀ ਕੰਨ ਕਾਯੋ ਦੇਵ ਕਾਯੋ ਦੇਵਲ ਕਾਯੋ ਜੰਗਮ ਜਾਤੀ ਕਾਯੋ ਧੂਪ ਦੀਪ ਨਹੀਂ 베ਦਾ ਕਾਯੋ ਪੂਜੋ ਪਾਤੀ ਮੇਰੀ ਕਾਇਆ ਦੇਵਲ ਬਣ ਗਈ ਮੰਦਰ ਬਣ ਗਈ ਕਿਉਂ ਹਰੀ ਪ੍ਰਗਟ ਹੋ ਗਏ ਮੰਦਰ ਵਿੱਚ ਗਿਆ ਹੋਇਆ ਸਫਲ ਉਸ ਮਨੁੱਖ ਦਾ ਜਿਹਦਾ ਜੀਵਨ ਹਰੀ ਮੰਦਰ ਬਣ ਗਏ ਤੇ ਜ਼ਬਾਨ ਘੜਿਆਲ ਹੈ ਇਸ ਨੂੰ ਵਜਾਣਾ ਹੁਣ ਮੈਂ ਫਿਰ ਦੁਹਰਾਵਾਂ ਤੇ ਸਮਾਪਤੀ ਕਰਾਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟਣਾ ਇੱਕ ਪਾਪ ਵੀ ਨਹੀਂ ਮਿਟਣਾ ਜਿਹੜਾ ਅਸੀਂ ਸੁਣਦੇ ਆ ਨਾ ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮਾਂ ਜਨਮਾਂ ਤਰਾਂ ਦੇ ਪਾਪ ਧੁੱਲ ਜਾਣਗੇ ਸਹੀ ਹੈ ਸਹੀ ਹੈ ਪਰ ਇੱਕ ਦਫਾ ਆਖਣਾ ਇਹ ਨਹੀਂ ਜਿਹੜਾ ਅਸੀਂ ਕਹਿੰਦੇ ਆ ਇਹ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਧੁਲੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ। ਉਹ ਨਹੀਂ ਮਿਟਦਾ। ਇੱਕ ਦਫਾ ਵਾਹਿਗੁਰੂ ਆਖਦੇ ਆ ਸਾਰੇ ਦੁੱਖ ਮਿਟ ਜਾਂਦੇ। ਸਾਰੇ ਪਾਪ ਮਿਟ ਜਾਂਦੇ। ਦੂਸਰਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ। ਬਹੁਤ ਸੌਖਾ ਹੈ। ਕਈ ਸੈਂਕੜੇ ਪਾਠ ਜਪਜੀ ਸਾਹਿਬ ਦੇ ਕਰਦੇ ਨੇ, ਸੁਖਮਨੀ ਸਾਹਿਬ ਦੇ ਕਰਦੇ ਨੇ। ਅਸੀਂ ਜੀ ਇਤਨੇ ਕਰ ਲੈਣ ਠੀਕ। ਇੱਕ ਪੰਕਤੀ ਪੜ੍ਹਨੀ ਬੜੀ ਕਠਿਨ ਹੈ। ਓਕੇ। ਪਰ ਠੀਕ ਹੈ ਕਰੀ ਜਾਓ। ਕਿਸੇ ਦਿਨ ਇੱਕ ਪੰਕਤੀ ਪੜਨ ਦੀ ਜਾਂ ਚ ਆ ਜਾਏ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਰਨਾ ਬੜਾ ਆਸਾਨ ਹੈ ਇੱਕ ਦਫਾ ਵਾਹਿਗੁਰੂ ਜਪਨਾ ਬੜਾ ਉਖ ਜ਼ਬਾਨ ਉਚਾਰਨ ਕਰੇ ਪਰ ਉਚਾਰਨ ਹੋਵੇ ਜਿਹੜੀ ਘੜਿਆਲ ਦੀ ਆਵਾਜ਼ ਹੈ ਘੜਿਆਲ ਦੀ ਆਵਾਜ਼ ਧੁਨਾਕਾਰ ਹੈ ਸਹਿਜ ਬਿਲੋਵੋ ਜੈਸੀ ਤਤ ਨਾ ਇਸ ਤਰ੍ਹਾਂ ਦੀ ਧੁਨਾਕਾਰ ਆਵਾਜ਼ ਲੰਮੀ ਤੇ ਮਨ ਉਸ ਨੂੰ ਸੁਣੇ ਇਹਨੂੰ ਧਿਆਨ ਸਾਧਨਾ ਕਹਿੰਦੇ ਨੇ ਜਪ ਸਾਧਨਾ ਕਹਿੰਦੇ ਨੇ ਇਨੂੰ ਨਾਮ ਅਭਿਆਸ ਕਹਿੰਦੇ ਨੇ ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਿਆ ਪ੍ਰੇਰਿਤ ਹੋ ਕੇ ਜਿਹੜੇ ਅੰਮ੍ਰਿਤ ਵੇਲੇ ਅੱਧਾ ਘੰਟਾ 15 ਮਿੰਟ 10 ਮਿੰਟ ਕਰਨਗੇ ਦੇਖੋ ਰੋਟੀ ਖਾਂਦੇ ਆ 15 ਮਿੰਟ ਹੀ ਲੱਗ ਜਾਂਦਾ ਸਾਰਾ ਦਿਨ ਭੁੱਖ ਨਹੀਂ ਲੱਗਦੀ ਮੇਰਾ ਅਨੁਭਵ ਹੈ ਕਿ 15 ਮਿੰਟ ਵੀ ਤੁਸੀਂ ਜਪ ਕਰ ਲੋ ਚਲੋ ਮਨ ਨਹੀਂ ਜੁੜਿਆ ਸ਼ਬਦ ਸੁਰਤ ਇੱਕ ਨਹੀਂ ਹੋਈ ਮਨ ਥੋੜਾ ਜਿਆ ਨੇੜੇ ਚਲਾ ਗਿਆ ਨਾ ਅਮੀ ਇਤਨਾ ਰਸ ਬਣ ਜਾਏਗਾ ਦਿਹਾੜੀ ਚੰਗੀ ਲੰਘ ਜਾਏਗੀ 24 ਘੰਟੇ ਠੀਕ ਲੰਘ ਜਾਣਗੇ ਕਿਸੇ ਸਰੂਰ ਦੇ ਚਲੰਗਣਗੇ ਕਿਸੇ ਮਸਤੀ ਚ ਲੰਗਣਗੇ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬੰਨੇ ਕਾਲੇ ਮਹਾਰਾਜ ਕਹਿੰਦੇ ਇੱਕ ਤਿਲ ਜਿਤਨੇ ਵੀ ਗਾਲ ਨਾ ਵਿਅਰਥ ਨਹੀਂ ਜਾਏਗੀ ਬਰਬਾਦ ਨਹੀਂ ਜਾਏਗਾ ਇਸ ਚੱਕਰ 'ਚ ਨਾ ਪਾਓ ਲੇਕਿਨ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ ਮਨੁੱਖ 20 ਮਿੰਟ ਤੇ ਕੱਢੇ ਤੇ ਜੇ 20 ਮਿੰਟ ਵੀ ਨਹੀਂ ਕੱਢ ਸਕਦਾ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹ ਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅਜੇ ਨਿਰੰਕਾਰ ਦੀ ਕੋਈ ਅਹਿਮੀਅਤ ਨਹੀਂ ਇਸ ਦੀ ਦੁਨੀਆ ਵਿੱਚ ਕਮ ਸੇ ਕਮ ਵੇਮੈਂਟ ਤੇ ਕੱਟ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰोगे ਉਹ ਜਗ੍ਹਾ ਚਾਰਜ ਹੋ ਜਾਏਗੀ ਇਹ ਵੀ ਮੈਥਸ ਕਰਦੇ ਉਸ ਜਗ੍ਹਾ ਦਾ ਆਪਣਾ ਅਸਰ ਹੈ ਇਸ ਵਾਸਤੇ ਕਹਿੰਦੇ ਜਿੱਥੇ ਕਥਾ ਕੀਰਤਨ ਹੋਵੇ ਗੁਰਦੁਆਰਾ ਮੰਦਰ ਉੱਥੇ ਦੁਨਿਆਵੀ ਗੱਲ ਨਹੀਂ ਚਾਹੀਦੀ ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀ ਜਿਵੇਂ ਜੁੱਤੀਆਂ ਅਸੀਂ ਬਾਹਰ ਰੱਖ ਕੇ ਆਂਦਿਆਂ ਨਾ ਕਿਸੋਲ ਦੀਆਂ ਗੱਲਾਂ ਵੀ ਉਸ ਜਗ੍ਹਾ ਤੋਂ ਬਾਹਰ ਰੱਖੀਏ ਜਿੱਥੇ ਜਬ ਤੱਕ ਹੁੰਦਾ ਹੋਵੇ ਕਥਾ ਕੀਰਤਨਾਂ ਦੀ ਤਾਂ ਕਿ ਉੱਥੋਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਪਾਵਨ ਬਣੀ ਰਹੇ। ਉੱਥੋਂ ਦਾ ਮਾਹੌਲ ਪਵਿੱਤਰ ਬਣਿਆ ਰਹੇ। ਮੈਨੂੰ ਹਜ਼ਾਰਾਂ ਸਤਸੰਗੀਆਂ ਨੇ ਗੁਰਸਿੱਖਾਂ ਨੇ ਆਖਿਆ ਵੀ ਗੈਣੀ ਜੀ ਤੁਸੀਂ ਦਿੱਲੀ ਦੀਆਂ ਬਾਕੀ ਕਲੋਨੀਆਂ 'ਚ ਵੀ ਕਥਾ ਕਰਦੇ। ਪਰ ਜੋ ਰਸ ਸਾਨੂੰ ਸੀਸ ਰੰਗ ਸਾਹਿਬ ਆਉਂਦਾ ਹੈ ਹੋਰ ਕਲੋਨੀਆਂ 'ਚ ਨਹੀਂ ਉੱਥੇ ਵੀ ਅਸੀਂ ਆਉਂਦੇ ਆ। ਇੱਕ ਨੇ ਨਹੀਂ ਇੱਕ ਕਹਿ ਦਿੰਦਾ ਤਾਂ ਸ਼ਾਇਦ ਮੈਂ ਨਜ਼ਰਅੰਦਾਜ਼ ਕਰਦਾ। ਕਈਆਂ ਨੇ ਕਿਹਾ ਉੱਥੇ ਕੀਰਤਨ ਸੁਣਦਿਆਂ ਬੜਾ ਰਸ ਆਉਂਦਾ ਹੈ। ਉਹੀ ਰਾਗੀ ਹੁੰਦੇ ਨੇ ਉਸ ਕਲੋਨੇਜ ਕਰਦੇ ਪੈਂਦੇ ਨੇ ਅਸੀਂ ਸੁਣਨ ਵਾਸੇ ਜਾਂਦੇ ਆ ਖੇਡ ਨਹੀਂ ਬਣਦੇ ਜਦ ਇਸ ਤਰ੍ਹਾਂ ਲਗਾਤਾਰ ਕਈਆਂ ਨੇ ਮੈਨੂੰ ਘੇਰ ਉੱਥੇ ਆਉਂਦਿਆਂ ਦੇ ਕੁਝ ਰਸ ਬਣਦਾ ਤੋਂ ਮੈਂ ਉਹਨਾਂ ਨੂੰ ਕਹੇ ਮੈਂ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਇੱਕ ਤੇ ਇਹ ਇੱਥੇ ਵਕਤ ਦਾ ਅਵਤਾਰੀ ਪੁਰਸ਼ ਕੁਝ ਦਿਨ ਰਿਹਾ ਇਸ ਮਿੱਟੀ ਵਿੱਚ ਅਜੇ ਵੀ ਕੁਝ ਜ਼ਿੰਦਗੀ ਹੈ ਦੂਸਰਾ 24 ਘੰਟੇ ਤੇ ਬਾਣੀ ਦਾ ਪਾਠ ਚੱਲਦਾ ਹੀ ਹੈ ਕੀਰਤਨ ਦੇ ਰੂਪ ਵਿੱਚ ਪਾਠਾਂ ਦੇ ਰੂਪ ਵਿੱਚ ਕਥਾ ਦੇ ਰੂਪ ਵਿੱਚ ਔਰ ਜਿਸ ਵਕ ਸੁਖਾਸ਼ਨ ਹੋ ਜਾਂਦਾ ਫਿਰ ਸੇਵਾ ਦੇ ਰੂਪ ਵਿੱਚ ਔਰ ਜਪ ਕਰਦੇ ਆਇਆ ਸੇਵਾ ਕਰਦੇ ਨੌਜਵਾਨ ਵਾਹਿਗੁਰੂ ਦੀ ਧੁਨ ਅਲਾਪ ਰਿਆਂ ਉਹਨਾਂ ਨੂੰ ਧੁਲਾਈ ਕਰਦੇ ਪੈਂਦੇ ਰਾਤ ਦੇ ਕੋਈ 1:30 ਵਜੇ ਤੱਕ ਉਹ ਧੁਲਾਈ ਕਰਕੇ ਫਿਰ ਨਵੇਂ ਸਰੋ ਵਿਛਾਈ ਹੁੰਦੀ ਹੈ ਇਹ ਸਾਰਾ ਕੰਮ ਇਹ ਸਾਰੀ ਸੇਵਾ ਜਪ ਕਰਦੇ ਆ ਕਰਦੇ ਤੁਸੀਂ ਦੇਖ ਸਕਦੇ ਹੋ ਕਦੀ ਕਿਉਂਕਿ ਕਲੋਨੀਆਂ ਦੇ ਵਿੱਚ ਹਾਜ਼ਰੀ ਭਰ ਕੇ ਦਾਸ ਅਕਸਰ 12:00 ਵਜੇ ਸਿਸਗੰਗ ਸਾਹਿਬ ਪਹੁੰਚਦਾ ਮੇਰੀ ਰਾਇਸ਼ ਉੱਥੇ ਹੁੰਦੀ ਹੈ ਤੇ ਮੈਂ ਇਹਨਾਂ ਨੌਜਵਾਨਾਂ ਨੂੰ ਸੇਵਾ ਕਰਦੇ ਆਂ ਦੇਖਦਾ। ਸ਼੍ਰੀ ਗੰਠੇ ਜਿੱਥੇ ਵਾਹਿਗੁਰੂ ਦਾ ਜਪ ਚੱਲ ਰਿਹਾ ਹੈ ਉੱਥੋਂ ਦੀ ਫਿਜ਼ਾ ਤੇ ਜਿਸ ਗੁਰਦੁਆਰੇ 'ਚ ਕਿਦਰੇ ਘੰਟਾ ਅੱਧਾ ਘੰਟਾ ਬਾਠ ਹੁੰਦਾ ਹੋਵੇਗਾ। ਕਿਤੇ ਸ਼ਾਮ ਨੂੰ ਰਹਿਰਾਸ ਸਾ 15 ਮਿੰਟ। ਕਿਤੇ ਸਵੇਰੇ ਹੁਕਮਨਾਮਾ। ਕਲੋਨੀਆਂ ਦੇ ਗੁਰਦੁਆਰਿਆਂ 'ਤੇ ਇਹੀ ਕੁਝ। ਯਾਰ ਸਾਦੇ ਵਾਰ ਦਾ ਕੀ ਇਤਨਾ ਅੱਧਾ ਘੰਟਾ ਪੌਣਾ ਘੰਟਾ ਸਾਰਾ ਦਿਨ ਤੇ ਕੁਝ ਵੀ ਨਹੀਂ ਮੈਂ ਕਹ ਉਥੇ ਜਿਹੜਾ ਤੁਹਾਨੂੰ ਰਸ ਆ ਜਾਂਦਾ ਹੈ ਆਨੰਦ ਆ ਜਾਂਦਾ ਹੈ ਉਥੋਂ ਦੀਆਂ ਲਹਿਰਾਂ ਨੇ ਉਥੋਂ ਦਾ ਮਾਹੌਲ ਇਹਨੂੰ ਕਹਿੰਦੇ ਨੇ ਸਥਾਨ ਵੇਦ ਜਗਾ ਦਾ ਅਸਰ ਸੋ ਆ ਸਥਾਨ ਬਤਾਓ ਮੇਤਾ ਜਾਂ ਕਿ ਹਰ ਹਰ ਕੀਰਤਨ ਨਹੀਂ ਤਾਂ ਜਿੱਥੇ ਦਿਨ ਰਾਤ ਕੀਰਤਨ ਚੱਲਦਾ ਹੈ ਮੈਨੂੰ ਉਹ ਜਗਾ ਦੱਸੋ ਕਿਉਂਕਿ ਉਹ ਜਗਾ ਚਾਰਜ ਹੋ ਗਈ ਹੋਵੇਗੀ ਉਸ ਜਗਾ ਚ ਸ਼ਕਤੀ ਹੋਵੇਗੀ ਉਹ ਜਗ੍ਹਾ ਇਤਨੀ ਪਾਵਨ ਹੋ ਗਈ ਹੋਵੇਗੀ ਮਹਾਰਜ ਕਹਿੰਦਾ ਜਿੱਥੇ ਬੈਠ ਕੇ ਘਰ ਦੇ ਵਿੱਚ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗ੍ਹਾ ਇਤਨੀ ਚਾਰਜ ਹੋ ਜਾਏਗੀ ਕਿ ਤੇ ਦੁਸ਼ਟ ਤੋਂ ਦੁਸ਼ਟ ਬੰਦਾ ਵੀ ਉੱਥੇ ਬੈਠੇ ਹੋਦੇ ਮੂਮ ਵੀ ਵਾਇਗਰੋਂ ਨਿਕਲ ਜਾਏਗਾ ਉਸ ਜਗ੍ਹਾ ਦਾ ਸਤ ਇਹਨੂੰ ਅਸਥਾਨ ਬੇਦ ਕਹਿੰਦੇ ਨੇ ਸੋ ਅਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਨਹੀਂਤਾ ਕਦੀ ਕਦਾਈ ਕੀਰਤਨ ਹੁੰਦਾ ਹੈ ਉਹ ਜਗ੍ਹਾ ਨਾ ਦੱਸੋ ਮੈਨੂੰ ਗੁਰੂ ਅਰਜਨ ਦੇਵ ਜੀ ਉਹ ਜਗ੍ਹਾ ਦੱਸੋ ਜਿੱਥੇ ਅਠੇ ਪੈਰ ਕੀਰਤਨ ਹੁੰਦਾ ਸੋਅ ਆ ਸਥਾਨ ਬਤਾਓ ਮੀਤਾ ਜਾਂ ਕੇ ਹਰ ਹਰ ਕੀਰਤਨ ਨਹੀਂ ਤਾਂ ਨੀਤਾ ਪ੍ਰਤੀ ਹੁੰਦਾ ਮੈਂ ਉੱਥੇ ਬੈਠ ਕੇ ਸੁਣਾ ਕਿਉਂਕਿ ਉਹ ਜਗ੍ਹਾ ਚਾਰਜ ਹੋਈ ਹੋਵੇਗੀ ਉਸ ਜਗ੍ਹਾ ਦਾ ਆਪਣਾ ਅਸਰ ਹੋਵੇਗਾ ਹਜ਼ਾਰਾਂ ਮਨੁੱਖਾਂ ਦਾ ਇਹ ਅਨੁਭਵ ਹੈ ਵਿਸਟਰ ਬੁੱਕ ਵਿੱਚ ਲਿਖ ਕੇ ਗਏ ਨੇ ਦਰਬਾਰ ਸਾਹਿਬ ਇੱਥੇ ਆਉਂਦਿਆਂ ਸਾਨੂੰ ਸਕੂਨ ਮਿਲੇ ਸ਼ਾਂਤੀ ਮਿਲੀਏ ਪਾਵੇਂ ਜੋ ਕੁਝ ਗਾਇਨ ਹੋ ਰਿਹਾ ਸੀ ਸਾਡੀ ਸਮਝ ਤੋਂ ਪਰੇ ਹੈ ਮਨਜੀ ਸਾਹਿਬ ਦੀ ਭਾਵੇਂ ਕਥਾ ਹੋ ਰਹੀ ਸੀ ਸਾਡੇ ਸਮਝ ਤੋਂ ਪਰੇ ਪਰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ ਸਕੂਨ ਮਿਲਦਾ ਹੈ ਇੱਕ ਉਹੀ ਮੰਦਰ ਹੈ ਜੋ 24 ਘੰਟੇ ਬੋਲਦੇ 24 ਘੰਟੇ ਕੀਰਤਨ ਹੋ ਰਿਹਾ ਹੈ ਚਲੋ ਸਮਝ ਲੇ ਹੋਗੇ ਪਰ ਇੱਕ ਮਿੰਟ ਮੈਂ ਤੁਹਾਡਾ ਲਵਾਂ ਮੈਂ ਇੱਕ ਦਿਨ ਕਲਾ ਤੇ ਬੋਲ ਰਿਹਾ ਸੀ ਗਵਾਲੀਅਰ ਦੀ ਗੱਲ ਹੈ ਕਿ ਗਵਾਲੀਅਰ ਦਾ ਜਿਹੜਾ ਗੁਰਦੁਆਰਾ ਹੈ ਉੱਥੋਂ ਦੇ ਮਹਾਰਾਜੇ ਸਿੰਡੀਆਂ ਨੇ ਬਣਵਾਇਆ ਸੀ ਮਸਜਿਦ ਵੀ ਬਣਾਈ ਮੰਦਰ ਵੀ ਬਣਾ ਕੇ ਦਿੱਤਾ ਗੁਰਦੁਆਰਾ ਵੀ ਹੌਜ ਦੇ ਵਿੱਚ ਉਦੋਂ ਸਿੱਖ ਹੁੰਦੇ ਸਨ ਇਹ ਤਿੰਨ ਆਸਥਾਨ ਨਾਲੇ ਨਾਲ ਉਸਨੇ ਬਣਾਏ ਵਿਚਕਾਰ ਮੰਦਰ ਹੈ ਇੱਕ ਪਾਸੇ ਮਸਜਿਦ ਹੈ ਇੱਕ ਪਾਸੇ ਗੁਰਦੁਆਰਾ ਹੈ ਤਿੰਨੇ ਇੱਕੋ ਹੀ ਲੈਨ ਦੇ ਚ ਨੇ ਔਰ ਫਿਰ ਨੇ ਬੜੇ ਕੀਮਤੀ ਪੱਥਰ ਨਾਲ ਬਣਾਏ ਗਏ ਨੇ ਔਰ ਉਹਨਾਂ ਦੇਤੇ ਘੜਾਈ ਦਾ ਕੰਮ ਬੜਾ ਗਜ਼ਬ ਦਾ ਹੈ ਉੱਥੇ ਕਿਦਰਵੇਂ ਗੱਲ ਫੁਰੀ ਕਲਾ ਤੇ ਮੈਂ ਬੋਲ ਰਿਹਾ ਸੀ ਕਲਾ ਹੁਨਰ ਨੂੰ ਕਹਿੰਦੇ ਨੇ ਸੰਗੀਤ ਇੱਕ ਕਲਾ ਹੈ ਕਵਤਾ ਇੱਕ ਕਲਾ ਹੈ ਚਿੱਤਰਕਾਰੀ ਕਲਾ ਹੈ ਨ੍ਰਿਤਕਾਰੀ ਕਲਾ ਹੈ ਇਕ ਕਲਾ ਕੇ ਨਹੀਂ ਤਰਾਂ ਦੀ ਹੈ ਪੁਰਾਣੇ ਜ਼ਮਾਨੇ ਚ ਅਵਤਾਰਾਂ ਨੂੰ ਨਾਪਦੇ ਸਨੇ ਦੇ ਚ ਕਲਾ ਕੀਤਨੀ ਹੈ ਜੈਸੇ ਕੰਨ ਸ੍ਰੀ ਕ੍ਰਿਸ਼ਨ ਦੇ 16 ਕਲਾ ਸਨ ਰਾਮ ਦੇ 14 ਕਲਾ ਸਨ ਰਾਮ ਨੂੰ ਛੋਟਾ ਮੰਨਦੇ ਨੇ ਕ੍ਰਿਸ਼ਨ ਤੋਂ ਉਹਨੂੰ ਸੰਪੂਰਨ ਅਵਤਾਰ ਵੀ ਨਹੀਂ ਮੰਨਦੇ ਸੰਪੂਰਨ ਅਵਤਾਰ ਕ੍ਰਿਸ਼ਨ ਨੂੰ ਮੰਨਦੇ ਨੇ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਇਸ ਪੰਗਤੀ ਨੂੰ ਜੋ ਜੜੀ ਮਨਾਉਤ ਹੈ ਅੱਗੇ ਕੀਤਾ 16 ਕਲਾ ਸੰਪੂਰਨ ਫਲਿਆ ਅਨੰਤ ਕਲਾ ਹੋਇ ਠਾਕਰ ਚਲੇ ਪ੍ਰਮਾਤਮਾ ਸਿਰਫ 16 ਕਲਾ ਨਹੀਂ ਅਨੰਤ ਕਲਾ ਨਹੀਂ ਗਿਣ ਸਕਦੇ ਉਸੇ ਤੋਂ ਕੋਈ ਕਲਾ ਲੈ ਕੇ ਆ ਜਾਂਦਾ 16 ਕੋਈ 4 ਕੋਈ 6 ਕਿਸੇ ਨੂੰ ਅਨਸਾ ਅਵਤਾਰ ਵੀ ਕਿਹਾ ਅਨਸਮਾਤਰ ਕਲਾ ਹੈ ਬਥੋੜੀ ਅਨਸਮਾਸਤ ਕਲਾਤਮੇ ਬੜਲ ਰਿਆ ਸੀ ਇਹ ਜਿਹੜੀਆਂ ਕਲਾ ਹੁੰਦੀਆਂ ਨੇ ਇੱਕ ਸਿਆਣਾ ਸਿੰਧੀ ਵੀਰ ਮੇਰੇ ਕੋਲ ਆਇਆ ਕਹਿੰਦਾ ਗਣੇ ਜੀ ਤੁਹਾਨੂੰ ਕਿਲੇ ਤੇ ਲੈ ਚੱਲਦੇ ਹਾਂ ਤੁਹਾਨੂੰ ਕਲਾ ਦਾ ਇੱਕ ਨਮੂਨਾ ਵਿਖਾਂਦੇ ਹਾਂ ਜੀਮ ਦਾ ਜਾਗ ਦਾ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ ਕੰਨ ਮੈਂ ਤੁਹਾਡੀ ਕਲਾ ਦੀ ਕਹਾਣੀ ਸੁਣ ਕੇ ਪ੍ਰਭਾਵਿਤ ਹੋਇਆ ਤੇ ਤੁਹਾਨੂੰ ਕਲਾ ਦੀ ਜੀਮਦੀ ਜਗਦੀ ਮੂਰਤੀ ਦਿਖਾਣਾ ਚਾਹਦਾ ਤੁਸੀਂ ਸਮਾਂ ਕੱਢੋ ਮੇਰੇ ਨਾਲ ਚਲੋ ਕਿਲੇ ਤੇ ਮੈਂ ਕਿਲੇ ਤੇ ਮੈਂ ਰੋਜ਼ ਜਾਂਦਾ ਛੇਵੇਂ ਪਾਤਸ਼ਾਹ ਦਾ ਸਥਾਨ ਬਣਿਆ ਹੋਇਆ ਮੈਂ ਦਰਸ਼ਨ ਕਰਨ ਰੋਜ਼ ਸ਼ਾਮ ਨੂੰ ਜਾਂਦਾ ਹਾਂ ਤੇ ਤੁਸੀਂ ਜਦ ਦੱਸੋ ਕਿਸ ਵਕਤ ਕਹਿੰਦੇ ਮੈਂ ਚੱਲਦਾ ਕੰਲੇਗੀ ਠੀਕ ਹੈ ਫਿਰ ਸ਼ਾਮ ਨੂੰ ਚਲਾਂਗੇ ਸ਼ਾਮ ਨੂੰ ਉੱਥੇ ਗਏ ਉਹ ਇੱਕ ਮੈਨੂੰ ਮੰਦਰ ਚਲੇ ਗਏ ਬੜਾ ਉੱਚਾ ਮੰਦਰ ਹੈ ਕਰੀਬਨ ਬੰਦਾ 10 ਮੀਲ ਵੀ ਦੂਰ ਹੋਵੇ ਨਾ ਟ੍ਰੇਨ ਦੇ ਵਿੱਚ ਦਿਖਾਈ ਦਿੰਦਾ ਹੈ ਦੂਰੋਂ ਦਿਖਾਈ ਦਿੰਦਾ ਬੜੀ ਬੁਲੰਦ ਚੋਟੀ ਉਸ ਮੰਦਰ ਦੇ ਵਿੱਚ ਲੇ ਗਿਆ ਤੇ ਮੈਨੂੰ ਕਹਿਣ ਲੱਗਾ ਦੇਖੋ ਕਲਾ ਦਾ ਨਮੂਨਾ ਹੈ ਪੱਥਰ ਦੇ ਉੱਤੇ ਚਿੱਤਰੀਆਂਆਂ ਤਸਵੀਰਾਂ ਬੇਲ ਬੂਟੇ ਵਾਕਈ ਉਹਨਾਂ ਹੱਥਾਂ ਨੂੰ ਦਾਤ ਦੇਣੀ ਪੈਗੀ ਜਿਨ੍ਹਾਂ ਨੇ ਬਣਾਏ ਕੋਈ ਅੱਧਾ ਘੰਟਾ ਮੈਂ ਉਹ ਮੰਦਰ ਦੇਖਿਆ ਮੈਨੂੰ ਕਹਿ ਲਗੇ ਗਾਨੇ ਜੀ ਇਸ ਮੰਦਰ ਬਾਰੇ ਕੀ ਰਾਇ ਮੈਂ ਕਹ ਕਲਾ ਦਾ ਨਮੂਨਾ ਵਾਖਈ ਮਹਾਨ ਹੈ ਕਲਾ ਜਿਵੇਂ ਦੀ ਜਗ ਦੀ ਦਰਸ਼ਨ ਪਈ ਦਿੰਦੀ ਹੈ ਪਰ ਮੈਂ ਕਹ ਮਿਤਰਾ ਬੁਰਾ ਨਾ ਮਨਾਈ ਮੈਨੂੰ ਅਫਸੋਸ ਹੈ ਕਿ ਮੰਦਰ ਮੁਰਦਾ ਹੈ ਮਰਿਆ ਹੋਇਆ ਮੈਨੂੰ ਕਹਿ ਲਗੇ ਤੁਸੀਂ ਕਥਾ ਕਰਦੇ ਹੋ ਅਸੀਂ ਧਾਰਮਿਕ ਬੰਦਾ ਤੁਹਾਨੂੰ ਸਮਝਦੇ ਹਾਂ ਤੁਸੀਂ ਇਸ ਤਰ੍ਹਾਂ ਦਾ ਸ਼ਬਦ ਕਹਿੰਦੇ ਹੋ ਮੰਦਰ ਬਾਰੇ ਮੁਰਦਾ ਹੈ ਮੈਂ ਕਹ ਮਿਤਰਾ ਤੋ ਵਿਆਖਿਆ ਮੇਰੇ ਕੋਲ ਸੁਣ ਲੈ ਜੇਮ ਦੇ ਜਗ ਦੇ ਮਨੁੱਖ ਦੀ ਇਹ ਪਹਿਚਾਣ ਹੁੰਦੀ ਏ ਬੋਲਦਾ ਮੁਰਦੇ ਦੀ ਇਹ ਪਹਿਚਾਣ ਹੁੰਦੀ ਏ ਲੱਖ ਵੀ ਸਿਰ ਖਪਾਉ ਨਹੀਂ ਬੋਲਦਾ ਮੈਂ ਕਿ ਇੱਥੇ ਕਬੂਤਰਾ ਬਿਠਾ ਤੀਆਂ ਕਰਦੀਆਂ ਨੇ ਗੰਦਗੀ ਇਤਨੀ ਏ ਲੱਗਦਾ ਸਾਲ ਤੋਂ ਇੱਥੇ ਕਿਸੇ ਨੇ ਝਾੜੂ ਬੁਆਰੀ ਵੀ ਨਹੀਂ ਦਿੱਤੀ ਕਈ ਸਿਲਾ ਪੱਥਰ ਨਿਕਲਦੇ ਪੈਨ ਡੈਡੇਰੀ ਹੋ ਰਹੇ ਨੇ ਨਾ ਇੱਥੇ ਕੋਈ ਆਰਤੀ ਨਾ ਇੱਥੇ ਕੋਈ ਜਪ ਨਾ ਇੱਥੇ ਕੋਈ ਧੂਪ ਦੀਪ ਨਾ ਕੋਈ ਸੇ ਮੰਗਲਾਚਰ ਨਾ ਇੱਥੇ ਕੋਈ ਪ੍ਰਭੂ ਦੇ ਗੀਤ ਕਿ ਬੋਲਦਾ ਹੀ ਨਹੀਂ ਮੁਰਦਾ ਸਜਾਇਆ ਹੋਇਆ ਸਵਾਰਿਆ ਹੋਇਆ ਸ਼ਿੰਗਾਰਿਆ ਹੋਇਆ ਖੂਬਸੂਰਤ ਮੁਰਦਾ ਹੈ ਮਨੁੱਖ ਨਾ ਬੋਲੇ ਸ਼ਿੰਗਾਰਿਆ ਹੋਇਆ ਸਵਾਰਿਆ ਹੋਇਆ ਕਿਵੇਂ ਨਹੀਂ ਰੱਖਦਾ ਨਾਮ ਬਿਨਾ ਜੇ ਤਾਬਿਵਹਾਰ ਜਿਉ ਮਿਰਤਕ ਮਿਥਿਆ ਸਿੰਘਾਰ ਸ਼ਿੰਗਾਰ ਮੈਂ ਕਿ ਬੜਾ ਸੁੰਦਰ ਹੈ ਬਹੁਤ ਖੂਬਸੂਰਤ ਮੰਦਰ ਮੁਰਦਾ ਹੈ ਜੇ ਮੈਂ ਦਾ ਜਾਗਦਾ ਮੰਦਰ ਹੁੰਦਾ ਜਿੱਥੇ ਆਰਤੀ ਹੋਵੇ ਪੂਜਾ ਹੋਵੇ ਪਾਠ ਹੋਵੇ ਜਪ ਹੋਵੇ ਤਪ ਹੋਵੇ ਹਰੀ ਕੀਰਤਨ ਹੋਵੇ ਮੈਂ ਕਹ ਰੂਹੇ ਜ਼ਮੀਨ ਤੇ ਇੱਕ ਐਸਾ ਮੰਦਰ ਵੀ ਹੈ 24 ਘੰਟੇ ਬੋਲਦਾ ਹੈ ਉਹ ਹੈ ਹਰੀ ਮੰਦਰ ਦਰਬਾਰ ਸਭ 24 ਘੰਟੇ ਬੋਲਦਾ ਹੈ ਔਰ ਮੈਂ ਇਹ ਵੀ ਅਰਜ਼ ਕਰਦਿਆਂ ਉਹ ਮੰਦਰ ਹਮੇਸ਼ਾ ਖਤਰੇ ਚ ਰਿਹਾ ਹੈ ਪਤਾ ਹੈ ਕਿਹਾ ਜ਼ਿੰਦਗੀ ਨੂੰ ਖਤਰਾ ਹੈ ਕਬਰਾਂ ਨੂੰ ਖਤਰਾ ਨਹੀਂ ਆਉਂਦਾ ਜਲਦੇ ਦੀਵੇ ਨੂੰ ਖਤਰਾ ਹੈ ਮੁਝੇ ਦੀਵੇ ਨੂੰ ਖਤਰਾ ਨਹੀਂ ਹੈ ਫੁੱਲਾਂ ਨੂੰ ਖਤਰਾ ਹੈ ਕੰਡਿਆਂ ਨੂੰ ਖਤਰਾ ਨਹੀਂ ਆਉਂਦਾ ਜ਼ਿੰਦਗੀ ਨੂੰ ਖਤਰਾ ਹੁੰਦਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ 24 ਘੰਟੇ ਬੋਲਦਾ ਉਹਦੇ ਕੋਲ ਜ਼ਿੰਦਗੀ ਅਗਰ ਕੀ ਹੋਇਆ ਜੇ ਖਤਰਿਆਂ ਚ ਰਹਿੰਦਾ ਇਸ ਚੱਕਰੇ ਚ ਨਾ ਪੈਣਾ ਅਬਦਾਲੀ ਨੇ ਗਿਰਾਇਆ ਮੱਸੇ ਰੰਗੜ ਨੇ ਉਸ ਅਸਥਾਨ ਦੀ ਬੇਇੱਜ਼ਤੀ ਕੀਤੀ ਹੱਦ ਹੋ ਗਈ ਇਹ ਮੰਦਰ ਐਸਾ ਨਿਗਾਹ ਚ ਆਇਆ ਹਰ ਤਰ੍ਹਾਂ ਦਾ ਅਨਰਥ ਇੱਥੇ ਕਰੋ ਕਿਉਂ ਜ਼ਿੰਦਗੀ ਹੈ ਬੋਲਦਾ ਜੀਵਨ ਹੈ ਡਿੱਠੇ ਸਭੇ ਥਾਉ ਨਹੀਂ ਤੁਦ ਜੇਵੇ ਬੱਧੋ ਪੁਰਖ ਵਿਦਾਸੇ ਤਾਂ ਤੂੰ ਸੋਇਆ ਅੰਦਾਜ਼ਨ 12 ਮਹੀਨੇ ਚ ਦਾਸ 1 ਮਹੀਨਾ ਪੰਜੀ ਦਿਨ ਹਰ ਸਾਲ ਉੱਥੇ ਕਥਾ ਕਰਦਾ ਹੈ ਔਰ 40 ਸਾਲ ਤੋਂ ਮੇਰਾ ਨਾਗਾ ਨਹੀਂ ਪਿਆ ਕਦੀ ਮੇਰਾ ਆਪਣਾ ਵੀ ਅਨੁਭਵ ਹੈ ਮੈਂ ਸਾਰੀ ਦੁਨੀਆ ਚ ਕਥਾ ਕੀਤੀ ਹੈ ਉੱਥੇ ਕਥਾ ਕਰਨੇ ਮੇਰੇ ਕੋਲ ਬੰਦਗੀ ਹੋ ਜਾਂਦੀ ਹੈ ਬਾਕੀ ਜਗ੍ਹਾ ਤੇ ਐਵੇਂ ਕਿਰਤ ਹੋ ਜਾਂਦੀ ਸਮਾਂ ਬਾਸ ਕਰਨਾ ਉੱਥੇ ਬੰਦਗੀ ਹੋ ਜਾਂਦੀ ਹੈ ਔਰ ਮੇਰਾ ਆਪਣਾ ਨਭੈ ਮੰਦਰ ਬੋਲਦਾ ਹੈ 24 ਘੰਟੇ ਬੋਲਦਾ ਤੇ ਬੜੀ ਜ਼ਿੰਦਗੀ ਹੈ ਉੱਥੋਂ ਦੀ ਵਾਈਬ੍ਰੇਸ਼ਨ ਉੱਥੋਂ ਦੀ ਲਹਿਰਾਂ ਉੱਥੇ ਦਾ ਜੀਵਨ ਦਿੱਲੀ ਦੀਆਂ ਸੰਗਤਾਂ ਨੂੰ ਮੈਂ ਕਿਹਾ ਜੇ ਤੁਹਾਨੂੰ ਸੀਸਗੰਝ ਰਸ ਜ਼ਿਆਦਾ ਹੁੰਦਾ ਇੱਥੇ ਜ਼ਿੰਦਗੀ ਹੈ ਇੱਥੇ ਕਿਸੇ ਨੇ ਆਪਣਾ ਉਹ ਖੂਨ ਡੋਲੇਆ ਜੋ ਅੰਮ੍ਰਿਤ ਸੀ ਇਥੇ ਉਹ ਆਤਮਾ ਕਈ ਦਿਨ ਬੈਠੀ ਰਹੀ ਜੋ ਚਵੇ ਘੰਟੇ ਪ੍ਰਮਾਤਮਾ ਨਾਲ ਜੁੜੀ ਰਹਿੰਦੀ ਸੀ ਫਿਰ ਲਗਾਤਾਰ ਇਥੇ ਚਲੀ ਘੰਟੇ ਕਥਾ ਕੀਰਤਨ ਤੇ ਪਾਠ ਤੇ ਜਪ ਕੋਈ ਜ਼ਰੂਰ ਰਸ ਆਵੇਗਾ ਜਿਹੜੇ ਕੁਝ ਥੋੜੇ ਜਿਹੇ ਇਸ ਮિજાਜ ਦੇ ਬੰਦੇ ਨੇ ਉਹਨਾਂ ਨੂੰ ਸਹਿਦਾ ਰਸ ਆਏਗਾ ਮੈਂ ਉਹਨਾਂ ਨੂੰ ਕਿਹਾ ਪੀਰਤਨੀਆਂ ਦੇ ਕੀਰਤਨ ਦਾ ਰਸ ਨਾ ਸਮਝ ਲੈਣਾ ਉਹਨਾਂ ਦੇ ਕੰਠ ਦਾ ਤੇ ਉਹਨਾਂ ਦੀ ਕਲਾ ਦੇ ਨਹੀਂ ਇਹ ਕਥਾ ਵਿਆਖਿਆ ਦਲੀਲਾਂ ਦਾ ਰਸ ਨਾ ਸਮਝ ਲੈਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਰਕਤ ਹੈ ਇਹ ਥੋਂ ਦੀ ਮਿਹਰ ਆ ਇਥੋਂ ਦੀ ਲਹਿਰ ਆ ਇਹ ਆਸਾਨ ਬੇੜ ਇਹ ਜਦਾ ਦੱਸ ਹੈ ਇਸ ਵਾਸਤੇ ਕਿਹਾ ਗਿਆ ਜਿਵੇਂ ਜੋੜੇ ਅਸੀਂ ਬਾਹਰ ਲਾ ਕੇ ਆਂਦੇ ਆ ਕੋਈ ਦੁਨੀਆਵੀ ਗੱਲ ਉੱਥੇ ਨਹੀਂ ਕਰਨੀ ਜਿਸ ਜਗ੍ਹਾ ਤੇ ਬੈਠ ਕੇ ਜਪ ਕਰਨਾ ਹੈ ਤਬ ਕਰਨਾ ਹੈ ਬਾਣੀ ਪੜ੍ਹਨੀ ਹੈ ਕੀਰਤਨ ਕਰਨਾ ਹੈ ਹਰ ਘਰ ਦੇ ਜਿਵੇਂ ਕਿਚਨ ਹੁੰਦਾ ਹੈ ਰਸੋਈ ਹੁੰਦੀ ਹੈ ਭੋਜਨ ਬਣਾਉਂਦੇ ਆ ਸਰੀਰ ਲਈ ਹਰ ਘਰ ਦੇ 2 ਫੁੱਟ ਜਗ੍ਹਾ ਤੇ ਕਮ ਸੇ ਕਮ ਇਤਨੀ ਹੋਵੇ 4 ਫੁੱਟ ਜਿੱਥੇ ਬੈਠ ਕੇ ਚੌਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਮਨੋਂ ਕਜ ਸਕੇ ਉਹ ਜਗ੍ਹਾ ਚਾਰਜ ਹੋ ਜਾਏਗੀ ਉਸ ਜਗ੍ਹਾ ਵਿੱਚ ਬਰਕਤ ਪੈ ਜਾਏਗੀ ਉਸ ਜਗ੍ਹਾ ਤੇ ਦੁਰਤ ਵੀ ਬੈਠੇਗਾ ਉਦੇ ਮੋਰਾਮ ਨਿਕਲ ਜਾਏਗਾ ਵਾਇਗਰੋ ਨਿਕਲ ਜਾਏਗਾ ਇਸ ਤਰ੍ਹਾਂ ਤੁਸੀਂ ਕਰਕੇ ਜੋ ਹੈ ਦੇਖਣਾ ਬਹੁਤ ਸਾਰਾ ਸਮਾਂ ਮੈਂ ਤੁਹਾਡਾ ਲੈ ਗਿਆ ਹਨ ਧਨ ਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਜੋ ਕੁਝ ਆਪਨੇ ਸਰਵਨ ਕੀਤਾ ਫੜੇ ਹਿਰਦੇ ਚ ਵਸੇ ਜੋ ਮੈਂ ਤੁਹਾਨੂੰ ਸੁਣਾਇਆ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਕਬੂਲ ਹੋਵੇ ਮੇਰਾ ਸੁਣਾਇਆ ਹੋਇਆ ਸਿਰਫ 1 ਮਿੰਟ ਮੈਂ ਲੈਣਾ ਇਹ ਜਪ ਬਾਵੇਂ ਮੇਰਾ ਗਲਾ ਹੁਣ ਥੱਕ ਗਿਆ ਹੈ ਪਰ ਮੈਂ ਪੰਜ ਦਫਾ ਕਹਿਣਾ ਮੈਂ ਪਹਿਲੇ ਕਹਿਣਾ ਤੁਸੀਂ ਬਾਅਦ ਚ ਇਸ ਤ੍ਰਿਕੈਨਲ ਰੋਜ਼ ਘਟ ਤੋਂ ਘਟ 15 ਮਿੰਟ ਕਰ ਲੈ। ਅੱਗੋਂ ਗੁਰੂ ਜਿਤਨਾ ਕਰਾ ਲਿਓ ਫਿਰ ਗੁਰੂ ਦੀ ਮਰਜ਼ੀ। ਪਰ ਕਮ ਸੇ ਕਮ 15 ਮਿੰਟ ਦਾ ਇਰਾਦਾ ਕਰ ਲਓ ਤੇ ਮੇਰਾ ਆਪਣਾ ਅਨੁਭਵ ਹੈ ਰੋਟੀ ਖਾਂਦੇ ਲੱਗਦੇ ਤੇ 15 ਮਿੰਟ ਨੇ ਸਾਰਾ ਦਿਨ ਰਿਪਤੀ ਬਣੀ ਰਹਿੰਦੀ। ਤੇ 15 ਮਿੰਟ ਦਾ ਜਪ ਤੁਹਾਨੂੰ 24 ਘੰਟੇ ਮਸਤੀ 'ਚ ਰੱਖੇਗਾ। ਸਰੂਰ ਦੇ 'ਚ ਰੱਖੇਗਾ, ਕਲ ਕਲੇਸ਼ ਤੋਂ ਬਚਾਵੇਗਾ, ਚਿੰਤਾਵਾਂ ਤੋਂ ਬਚਾਵੇਗਾ। ਫਿਜ਼ੂਲ ਦੀਆਂ ਠੋਕਰਾਂ ਤੋਂ ਬਚਾਵੇਗਾ, ਮਨ ਦੀ ਭਟਕਣ ਤੋਂ ਬਚਾਵੇਗਾ। ਸਿਰਫ ਪੰਜ ਦਫਾ ਮੈਂ ਕਹਿੰਦਾ ਕਿਉਂਕਿ ਗਲਾ ਮੇਰਾ ਖੁਸ਼ਕ ਹੋ ਚਲਿਆ ਮੈਂ ਪਹਿਲੇ ਉਚਾਰਨ ਕਰਾਂਗਾ ਬਾਲਦੇਵ ਤੁਸੀਂ ਤਾਂ ਮੈਨੂੰ ਅਰਜ਼ ਕੀਤੀ ਜਿਵੇਂ ਘੜਿਆਲ ਦੀ ਆਵਾਜ਼ ਹੈ ਨਾ ਤੁਨਾਕਾਰ ਇਸ ਤਰ੍ਹਾਂ ਕਰਨਾ ਵਾਹੇ ਗੁਰੂ